ਨੌਜਵਾਨਾਂ ਨੂੰ ਨਸ਼ੇ ਨੇ ਆਪਣੀ ਗ੍ਰਿਫਤ ਦੇ ਵਿੱਚ ਇਸ ਕਦਰ ਲਿਆ ਹੋਇਆ ਕਿ ਤੁਹਾਨੂੰ ਇਹ ਤਸਵੀਰਾਂ ਦੇਖ ਕੇ ਅੰਦਾਜ਼ਾ ਲੱਗ ਹੀ ਗਿਆ ਹੋਣਾ। ਹੁਣ ਜਿਹੜੀਆਂ ਲੜਕੀਆਂ ਨੇ ਇਹ ਵੀ ਨਸ਼ੇ ਨੂੰ ਇਸ ਤਰ੍ਹਾਂ ਟੁੱਟ-ਟੁੱਟ ਕੇ ਪੈਂਦੀਆਂ ਨੇ, ਟੀਕੇ ਲਗਾਉਂਦੀਆਂ ਨੇ ਜਾਂ ਚਿੱਟਾ ਖਿੱਚਦੀਆਂ ਨੇ ਜਾਂ ਹੋਰ ਕੋਈ ਨਸ਼ੀਲਾ ਪਦਾਰਥ, ਗੋਲੀਆਂ, ਕੈਪਸੂਲ ਖਾਂਦੀਆਂ ਨੇ ਵੀ ਤਾਂ ਜੋ ਇਹਨਾਂ ਨੂੰ ਸਕੂਨ ਮਿਲ ਸਕੇ। ਦਰਅਸਲ ਇਹਨਾਂ ਦੇ ਮਨ ਦੇ ਵਿੱਚ ਭਟਕਣ ਕੋਈ ਨਹੀਂ ਹੈਗੀ, ਚੰਗੇ ਘਰ ਦੀ ਇਹ ਕੁੜੀ ਲੱਗਦੀ ਹੈ, ਪਰ ਇਹਦੀ ਜਿਹੜੀ ਸੰਗਤ ਆ ਉਹ ਮਾੜੀ ਹੋ ਗਈ। ਇਸ ਲੜਕੀ ਨੂੰ ਇਸ ਹਾਲਤ ਦੇ ਵਿੱਚ ਪਹੁੰਚਾਉਣ ਦੇ ਪਿੱਛੇ ਇਹਦੇ ਦੋਸਤ ਜਿਹੜੇ ਆ ਉਹ ਜ਼ਿੰਮੇਵਾਰ ਹੈ, ਇਹ ਲੜਕੀ ਖੁਦ ਦੱਸ ਰਹੀ ਹੈ। ਇਹ ਲੜਕੀ ਦੱਸ ਰਹੀ ਹੈ ਕਿ ਇਹ ਕਿਸੇ ਆਪਣੇ ਦੋਸਤ ਦੇ ਕੋਲ ਆਈ ਹੋਈ ਸੀ, ਉਹਨੇ ਇਹਨੂੰ ਪਹਿਲਾਂ ਟੀਕਾ ਲਗਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ, ਟੀਕਾ ਨਹੀਂ ਲੱਗਾ, ਬਾਅਦ 'ਚੋਂ ਇਹਨੇ ਕੋਈ ਨਸ਼ੀਲਾ ਪਦਾਰਥ ਜਿਹੜਾ ਉਹਦਾ ਸੇਵਨ ਕਰ ਲਿਆ। ਹਾਲਾਂਕਿ ਇਹ ਲੜਕੀ ਇੰਨੀ ਬੇਸੁੱਧ ਆ, ਇਹਨੂੰ ਕੁਝ ਹੋਸ਼ ਨਹੀਂ ਹੈ, ਇਹ ਆਪਣਾ ਨਾਮ ਵੀ ਸਹੀ ਢੰਗ ਦੇ ਨਾਲ ਨਹੀਂ ਦੱਸ ਪਾ ਰਹੀ, ਇਹ ਕਿੱਥੋਂ ਆਈ ਹੈ, ਕਿੱਥੋਂ ਦੀ ਰਹਿਣ ਵਾਲੀ, ਕੀ ਇਹਦਾ ਨਾਮ ਹੈ। ਇਹ ਜਿਹੜੀ ਲੜਕੀ ਹੈ ਇਸ ਨੂੰ ਜਿਹੜਾ ਲੁਧਿਆਣਾ ਦੇ ਸਾਹਨੇਵਾਲ ਏਰੀਏ ਦੇ ਵਿੱਚ ਦੇਖਿਆ ਗਿਆ। ਜਦੋਂ ਲੋਕਾਂ ਨੇ ਦੇਖਿਆ ਵੀ ਲੜਕੀ ਦੇ ਜਿਹੜਾ ਪਹਿਰਾਵਾ ਹੈ ਇਹ ਵਧੀਆ ਲੱਗਦਾ ਹੈ, ਠੀਕ ਘਰ ਦੀ ਲੱਗਦੀ ਹੈ, ਚੰਗੇ ਘਰ ਦੀ ਲੱਗਦੀ ਹੈ, ਪਰ ਇਹ ਬੇਸੁੱਧ ਜਿਹੀ ਡਿੱਕੇ ਡੋਲੇ ਖਾਂਦੀ ਜਿਹੜੀ ਹੈ ਗਲੀਆਂ ਦੇ ਵਿੱਚ ਤੁਰੀ ਫਿਰਦੀ ਹੈ। ਹਾਰ ਕੇ ਇਹ ਲੜਕੀ ਜਿਹੜੀ ਡਿੱਗ ਜਾਂਦੀ ਹੈ। ਪਿੰਡ ਵਾਲੇ ਉੱਥੇ ਪਹੁੰਚਦੇ ਨੇ, ਫਿਰ ਇਹ ਪੁਲਿਸ ਨੂੰ ਫੋਨ ਕਰਦੇ ਆ, ਪੁਲਿਸ ਆ ਜਾਂਦੀ ਆ। ਪੁਲਿਸ ਦੇ ਵਿੱਚ ਜਿਹੜੇ ਮਹਿਲਾ ਕਾਂਸਟੇਬਲ ਹੁੰਦੇ ਆ ਉਹ ਇਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਤੂੰ ਕਿੱਥੋਂ ਦੀ ਰਹਿਣ ਵਾਲੀ ਹੈ, ਕਿੱਥੋਂ ਆਈ ਆ, ਜਾਂ ਤੂੰ ਜਿਹੜਾ ਕਿੱਥੇ ਜਾਣਾ। ਤਾਂ ਇਹ ਲੜਕੀ ਕਿਸੇ ਕਿਸਮ ਦਾ ਕੋਈ ਜਵਾਬ ਦੇਣ ਦੇ ਵਿੱਚ ਜਿਹੜੀ ਆ ਅਸਮਰਥ ਰਹਿੰਦੀ ਆ, ਕਿਉਂਕਿ ਇਹ ਆਪਣੀ ਹੋਸ਼ 'ਚ ਹੀ ਹੈ ਨਹੀਂ, ਇਹਨੂੰ ਸੁੱਧ ਬੁੱਧ ਹੀ ਹੈ ਨਹੀਂ ਵੀ ਕਿੱਥੋਂ ਆਈ ਹੈ ਤੇ ਕਿੱਥੇ ਜਾਣਾ। ਇੱਦਾਂ ਦੇ ਬਹੁਤ ਸਾਰੇ ਮਾਮਲੇ ਹੁਣ ਅਸੀਂ ਆਮ ਹੀ ਦੇਖਣ ਲੱਗ ਪਏ ਹਾਂ। ਆਮ ਹੀ ਅਸੀਂ ਦੇਖਦੇ ਹਾਂ ਕਿ ਬੱਸ ਸਟੈਂਡ ਦੇ ਨਜ਼ਦੀਕ, ਰੇਲਵੇ ਸਟੇਸ਼ਨ ਦੇ ਨਜ਼ਦੀਕ, ਖਾਸ ਤੌਰ ਤੇ ਅੰਮ੍ਰਿਤਸਰ ਤੋਂ ਬੜੇ ਵੀਡੀਓ ਆਉਂਦੇ ਹੁੰਦੇ ਆ, ਮਕਬੂਲਪੁਰ ਉੱਥੇ ਇੱਕ ਇਲਾਕਾ, ਉੱਥੋਂ ਬੜੇ ਵੀਡੀਓ ਜਿਹੜੇ ਵਾਇਰਲ ਹੁੰਦੇ ਹੁੰਦੇ ਆ ਕਿ ਲੜਕੀਆਂ ਜਿਹੜੀਆਂ ਨੇ ਇਹ ਨਸ਼ੇ ਦੀ ਗ੍ਰਿਫਤ ਦੇ ਵਿੱਚ ਨੇ। ਸੋ ਆਹ ਜਿਹੜੀ ਲੜਕੀ ਆ ਇਹ ਵੀ ਇਸੇ ਤਰ੍ਹਾਂ ਮਾੜੀ ਸੰਗਤ ਦਾ ਸ਼ਿਕਾਰ ਹੋਈ ਲੱਗਦੀ ਆ। ਪੁਲਿਸ ਉੱਥੇ ਪਹੁੰਚਦੀ ਆ, ਬੜੀ ਕੋਸ਼ਿਸ਼ ਕਰਦੇ ਆ, ਬੜਾ ਮੱਥਾ ਮਾਰਦੇ ਆ ਵੀ ਪਤਾ ਲੱਗੇ ਕਿੱਥੋਂ ਦੀ ਰਹਿਣ ਵਾਲੀ ਆ। ਹਾਰ ਕੇ ਉੱਥੇ ਫਿਰ ਮੈਡੀਕਲ ਸਟਾਫ ਨੂੰ ਬੁਲਾਇਆ ਜਾਂਦਾ, ਐਂਬੂਲੈਂਸ ਆ ਜਾਂਦੀ ਹੈ, ਐਂਬੂਲੈਂਸ ਵਾਲੇ ਇਹਨੂੰ ਜਿਹੜਾ ਵਾ ਉਹ ਹਸਪੀਟਲ ਲੈ ਜਾਂਦੇ ਆ, ਜਿੱਥੇ ਡਾਕਟਰਸ ਵੀ ਇਹੀ ਕਹਿੰਦੇ ਆ ਵੀ ਅਜੇ ਇਹਨੂੰ ਅਸੀਂ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ, ਇਹਦਾ ਜਿਹੜਾ ਦਿਮਾਗੀ ਸੰਤੁਲਨ ਇਸ ਵੇਲੇ ਠੀਕ ਨਹੀਂ ਆ, ਕਿਉਂਕਿ ਇਹ ਨਸ਼ੇ ਦੀ ਲੋਰ ਦੇ ਵਿੱਚ ਆ। ਇਹ ਨਾ ਤਾਂ ਆਪਣਾ ਨਾਂ ਸਹੀ ਢੰਗ ਦੇ ਨਾਲ ਦੱਸ ਪਾ ਰਹੀ ਹੈ ਤੇ ਨਾ ਹੀ ਇਹ ਦੱਸ ਪਾ ਰਹੀ ਹੈ ਇਹ ਕਿੱਥੋਂ ਆਈ ਹੈ। ਹਾਲਾਂਕਿ ਇਹਨੂੰ ਬਹੁਤ ਵਾਰ ਪੁੱਛਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਤੈਨੂੰ ਕਿਸੇ ਆਪਣੇ ਭੈਣ ਭਰਾ, ਦੋਸਤ ਮਿੱਤਰ ਦਾ, ਕਿਸੇ ਰਿਸ਼ਤੇਦਾਰ ਦਾ ਕੋਈ ਨੰਬਰ ਯਾਦ ਹੋਵੇ ਤਾਂ ਉਹੀ ਤੂੰ ਨੰਬਰ ਹੀ ਲਿਖ ਕੇ ਦੱਸ ਦੇ, ਤਾਂ ਜੋ ਅਸੀਂ ਉਹਨਾਂ ਨੂੰ ਇਨਫੋਰਮ ਕਰ ਸਕੀਏ ਵੀ ਤੂੰ ਇਸ ਵੇਲੇ ਇੱਥੇ ਆ, ਸਾਡੇ ਕੋਲ ਆ, ਹੁਣ ਤੂੰ ਸਾਡੇ ਕੋਲ ਜਿਹੜਾ ਹਿਫਾਜ਼ਤ ਦੇ ਵਿੱਚ ਆ, ਸਾਡੀ ਸਿਕਿਉਰਿਟੀ ਦੇ ਵਿੱਚ ਆ। ਪਰ ਤੁਸੀਂ ਇਹ ਅੰਦਾਜ਼ਾ ਲਗਾਓ ਵੀ ਇਹ ਲੜਕੀਆਂ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ, ਲੜਕੀਆਂ ਨੂੰ ਨਸ਼ੇ ਦੀ ਲਤ ਕਿਉਂ ਜਿਹੜੀ ਆ ਉਹ ਲਗਾਈ ਜਾ ਰਹੀ ਹੈ। ਔਰ ਬਾਅਦ ਚੋਂ ਇਹ ਨਸ਼ੇ ਇੰਨੇ ਮਹਿੰਗੇ ਆ, ਫਿਰ ਇਹ ਲੜਕੀਆਂ ਵੀ ਜਿਹੜੀਆਂ ਚੋਰੀਆਂ ਕਰਦੀਆਂ ਨੇ, ਲੜਕੀਆਂ ਵੀ ਫਿਰ ਜਿਹੜੀਆਂ ਡਾਕੇ ਮਾਰਦੀਆਂ, ਮੁੰਡਿਆਂ ਦੇ ਨਾਲ ਰਲ ਜਾਂਦੀਆਂ ਔਰ ਜ਼ਿੰਦਗੀ ਆਪਣੀ ਵੀ ਖਰਾਬ ਹੁੰਦੀ ਆ, ਨਾਲ ਪੂਰੇ ਪਰਿਵਾਰ ਦੀ ਜਿਹੜੀ ਜ਼ਿੰਦਗੀ ਆ ਉਹ ਖਰਾਬ ਕਰ ਬੈਠਦੀਆਂ ਨੇ। ਸੋ ਸਰਕਾਰਾਂ ਤੇ ਕੰਮ ਕਰ ਹੀ ਰਹੀਆਂ ਨੇ, ਸਾਨੂੰ ਲੋਕਾਂ ਨੂੰ ਖੁਦ ਵੀ ਅਵੇਅਰ ਹੋਣਾ ਪਏਗਾ ਵੀ ਅਸੀਂ ਕਿਹੜੀ ਸੰਗਤ ਦੇ ਵਿੱਚ ਬੈਠਦੇ ਹਾਂ, ਕਿਹਨਾਂ ਲੋਕਾਂ ਦੇ ਨਾਲ ਸਾਡੀ ਦੋਸਤੀ ਆ, ਉਹ ਕਿੱਥੇ ਆਉਂਦੇ ਨੇ, ਕਿੱਥੇ ਜਾਂਦੇ ਨੇ। ਇਹ ਜਿਹੜਾ ਸਾਨੂੰ 2-4 ਮਿੰਟ ਦਾ ਜਿਹੜਾ ਇਹ ਮਜ਼ਾ ਹੁੰਦਾ ਜਾਂ ਕਹਿ ਲਈਏ ਵੀ ਇਹ ਸੰਗਤ ਸਾਨੂੰ ਜਿਹੜਾ ਹਾਈਪ ਦਿੰਦੀ ਹੈ, ਇੱਕ ਵਾਰੀ ਹਾਈ ਹੋ ਜਾਂਦਾ ਬੰਦਾ ਕਿ ਯਾਰ ਸਾਡੀ ਸੰਗਤ ਬਹੁਤ ਇਹੋ ਜਿਹੀ ਹੈ, ਲੋਕ ਬੜੇ ਜਿਹੜੇ ਆ ਉਹ ਹਾਈ ਫਾਈ ਨੇ, ਲੋਕ ਜਿਹੜੇ ਨੇ ਸਾਡੇ ਦੋਸਤ ਜਿਹੜੇ ਨੇ ਉਹਨਾਂ ਕੋਲ ਮਹਿੰਗੀਆਂ ਗੱਡੀਆਂ ਨੇ, ਲਗਜ਼ਰੀ ਮੋਬਾਈਲ ਫੋਨ ਹੈ, ਉਹਨਾਂ ਦਾ ਲਗਜ਼ਰੀ ਲਾਈਫ ਸਟਾਈਲ ਹੈ। ਦਰਅਸਲ ਉਹਦੇ ਪਿੱਛੇ ਇੱਕ ਕਾਲੀ ਦੁਨੀਆ ਕੰਮ ਕਰਦੀ ਹੈ। ਇਹ ਜਿਹੜੇ ਲੋਕ ਅਜਿਹਾ ਕੰਮ ਕਰਦੇ ਨੇ, ਇਹਨਾਂ ਦਾ ਲਾਈਫ ਸਟਾਈਲ ਜ਼ਰੂਰ ਬਹੁਤ ਵਧੀਆ ਹੁੰਦਾ, ਪਰ ਇਹਦੇ ਪਿੱਛੇ ਜੁਰਮ ਛੁਪਿਆ ਹੁੰਦਾ, ਇਹਦੇ ਪਿੱਛੇ ਬਹੁਤ ਸਾਰਾ ਜਿਹੜਾ ਉਹ ਕਹਿ ਲਈਏ ਵੀ ਕਾਲਾ ਇੱਕ ਜੀਵਨ ਹੁੰਦਾ ਉਹਨਾਂ ਦਾ, ਇਹਦੇ ਵਿੱਚੋਂ ਲੱਭਦਾ ਕੁਛ ਨਹੀਂ ਆ। ਸੋ ਆਹ ਲੜਕੀ ਨੂੰ ਜਦੋਂ ਪੁਲਿਸ ਨੇ ਕਾਬੂ ਕੀਤਾ, ਫਿਰ ਇਹਨੂੰ ਉੱਥੇ ਹਸਪੀਟਲ ਲੈ ਗਏ, ਉੱਥੇ ਫਿਰ ਇਹਦਾ ਮੈਡੀਕਲ ਕਰਵਾਇਆ ਗਿਆ। ਸੋ ਚਾਹੀਦਾ ਵੀ ਆਪਣੀ ਸੰਗਤ ਦਾ ਆਪ ਹੀ ਖਿਆਲ ਰੱਖੀਏ ਕਿ ਸਾਡੇ ਜਿਹੜੇ ਦੋਸਤ ਆ ਇਹ ਕਿਹੜੀ ਸੰਗਤ ਦੇ ਵਿੱਚ ਆ, ਕਿਹਨਾਂ ਨਾਲ ਬਹਿੰਦੇ ਖਲੋਂਦੇ ਆ, ਕੀ ਇਹ ਨਸ਼ਾ ਕਰਦੇ ਆ, ਕੀ ਨਹੀਂ। ਸੋ ਉਮੀਦ ਹੈ ਕਿ ਇਹ ਜਿਹੜੀ ਲੜਕੀ ਆ ਇਹ ਆਪਣੇ ਘਰ ਸਹੀ ਸਲਾਮਤ ਪਹੁੰਚ ਜਾਵੇਗੀ ਔਰ ਅਗਾਂਹ ਵਾਸਤੇ ਇਹ ਲੜਕੀ ਇਸ ਸੰਗਤ ਨੂੰ ਜਿਹੜਾ ਪੂਰੇ ਤਰੀਕੇ ਨਾਲ ਛੱਡ ਦੇਵੇਗੀ।
ਸਾਡੇ ਕੋਲ 108 ਐਂਬੂਲੈਂਸ, ਮੈਂ doctor Mangla, EMO duty, civil hospital Ludhiana. ਸਾਡੇ ਕੋਲ ਇੱਕ ਯੰਗ ਫੀਮੇਲ ਲੈ ਕੇ ਆਏ ਸੀ, ਅਰਾਊਂਡ 25-30 year old, 108 ਦੇ ਵਿੱਚ। ਏਰੀਆ ਸੀਗਾ ਨਿਊ ਸਤਿਗੁਰੂ ਨਗਰ, ਸਾਹਨੇਵਾਲ ਏਰੀਆ ਦੇ ਅੰਡਰ ਲੈ ਕੇ ਆਏ ਸੀ। ਉਹ ਫੀਮੇਲ ਨੂੰ ਲੋਕਲ ਰੈਜ਼ੀਡੈਂਟਸ ਨੇ 108 ਨੂੰ ਫੋਨ ਕਰਕੇ ਬੁਲਾਇਆ ਵੀ ਪੇਸ਼ੈਂਟ ਕੌਨਸ਼ੀਅਸ ਹੈ ਬਟ ਡਿਸਓਰੀਐਂਟਡ ਹੈ, ਇੱਧਰ ਉੱਧਰ, she is not fully balancing herself. ਉਹਦੇ ਲਈ ਉਹ 108 ਦੇ ਵਿੱਚ ਇੱਥੇ ਲੈ ਕੇ ਆਏ। ਅਸੀਂ ਪੇਸ਼ੈਂਟ ਨੂੰ ਐਗਜ਼ਾਮਿਨ ਕੀਤਾ। ਪੇਸ਼ੈਂਟ ਵਾਸ ਕੌਨਸ਼ੀਅਸ ਬਟ ਉਹ ਡਿਸਓਰੀਐਂਟਡ ਸੀ। Maybe she could be have been under some influence, but ਆਪਾਂ ਇਸ ਤਰ੍ਹਾਂ ਮੇਕ ਆਊਟ ਨਹੀਂ ਕਰ ਸਕਦੇ। ਅਸੀਂ ਉਹਨਾਂ ਦੀ ਫਰਦਰ ਇਨਵੈਸਟੀਗੇਸ਼ਨਸ ਕਰਵਾ ਰਹੇ ਹਾਂ। ਉਹਨਾਂ ਦਾ ਅਸੀਂ ਟ੍ਰੀਟਮੈਂਟ ਸਟਾਰਟ ਕਰਤਾ ਹੈ। ਆਪਣਾ ਨਾਮ ਉਹ ਨਵਦੀਪ ਕੌਰ ਦੱਸ ਰਹੀ ਹੈ, ਪਰ ਉਹਦੀ ਬਾਂਹ 'ਤੇ ਦੀਪ ਚਹਿਲ ਕਰਕੇ ਟੈਟੂ ਬਣਿਆ ਹੋਇਆ ਹੈ। ਮੈਂ ਦੇਖੋ ਜਨਰਲ ਸਟੇਟਮੈਂਟ ਇਹਦੇ ਬਾਰੇ ਨਹੀਂ ਦੇ ਸਕਦਾ, ਕਿਉਂਕਿ ਮੈਂ ਤਾਂ ਸਿਰਫ ਆਪਣੀ ਡਿਊਟੀ ਜੋ ਪੇਸ਼ੈਂਟ ਰਿਸੀਵ ਕੀਤੇ ਹੈ ਉਹਨਾਂ।
ਇਹਦੇ ਪਰਿਵਾਰ ਦਾ ਸਰ ਕਿਤੇ ਪਤਾ ਲੱਗ ਪਾਇਆ ਵੀ ਕਿੱਥੇ ਦੀ ਪਰਿਵਾਰ ਦਾ?
ਨਹੀਂ, ਹਜੇ ਤੱਕ ਨਹੀਂ। ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈਗਾ। We are trying to find her family.
ਤੇ ਜਿਵੇਂ ਸਰ ਇਹਨੂੰ ਐਮਰਜੈਂਸੀ ਵਾਰਡ 'ਚ ਬਾਹਰ ਦਾਖਲ ਕੀਤਾ ਗਿਆ ਅੰਦਰ, ਤੇ ਇਹ ਆਪਣੇ ਆਪ ਹੀ ਬਾਹਰ ਨਿਕਲ ਰਹੀ ਆ, ਕਿਸੇ ਨੂੰ ਕੁਝ ਪੁੱਛ ਨਹੀਂ ਰਹੇ ਕੋਈ ਇੱਧਰ, ਕਦੀ ਕਦੀ ਮੋਰਚੀ ਵੱਲ ਵੀ, ਮੋਰਚੀ ਵੱਲ ਵੀ ਹੁੰਦੀ ਆ।
ਕਿਉਂਕਿ ਉਹ ਪੇਸ਼ੈਂਟ ਥੋੜ੍ਹੀ ਡਿਸਓਰੀਐਂਟਡ ਹੈ।
ਜੀ।
ਉਹਦੇ ਅਸੀਂ ਨਾਲ ਅਟੈਂਡੈਂਟ ਨੂੰ ਲਗਾਇਆ ਹੈਗਾ ਉਹਦੀ ਕੇਅਰ ਲਈ। ਅਸੀਂ ਜਿਹੜੀ ਸਾਡੀ ਫਾਊਂਡੇਸ਼ਨ ਹੈਗੀ ਸਰਬ ਸੁੱਖ ਵਾਲੇ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਵੀ ਇਹਦੀ ਕੇਅਰ ਲਈ ਸੈਪਰੇਟ ਸਾਨੂੰ ਇੱਕ ਅਟੈਂਡੈਂਟ ਦਿੱਤਾ ਜਾਵੇ।
Subscribe to One India channel and never miss an update.